ਰੱਖਿਓ। ਸੋ ਰਿਕੁਐਸਟ ਹੈ ਜੀ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਰ ਆਈ ਪੀ ਲਿਖ ਕੇ ਜ਼ਰੂਰ ਹਾਜ਼ਰੀ ਲਗਵਾਓ ਜੀ। Thank you. ਫਿਰ
ਉਹਨੇ ਕਿੱਥੇ ਬਣਾਉਣੀ, ਆਪਾਂ ਹੀ ਬਣਾ ਕੇ ਰੱਖੇ ਹੁੰਦੇ ਆ।
ਆ ਛੱਡ ਦੇ, ਆ ਜਾ ਬਈ, ਆ ਜਾ।
ਆ ਚੱਲੇ ਆਪਣੇ ਨਾਲ ਬੰਦਾ। ਚੱਲ।
ਆਏ
ਮਰਦ ਮਰਦ
ਸਾਰ।
ਓ ਰੱਬਾ।
ਓਹੋ,
ਗੁੱਡੀ ਫੂਕਣ ਦਾ ਰਿਜ਼ਲਟ ਲੱਗਦਾ ਵੀ ਪੋਜ਼ਿਟਿਵ ਆਊਗਾ, ਆਉਂਦਾ ਵੀ ਰਿਹਾ ਅੱਜ ਤੱਕ। ਅਹ ਬੱਦਲ ਆ ਗਏ ਜੀ ਚੜ੍ਹ ਕੇ, ਹਵਾ ਵੀ ਆ ਗਈ ਉੱਧਰ ਤੇ, ਕਿਤੇ ਤਾਂ ਪਊਗਾ ਹੀ ਜਾ ਕੇ। ਮੈਂ ਤਾਂ ਕਹਿੰਦਾ ਸਾਡੇ ਕੋਲੇ ਪੈ ਜਾਵੇ ਤਾਂ ਵਧੀਆ।
ਫਾਇਦਾ ਹੋ ਗਿਆ ਆਪਣਾ। ਹਾਂ
ਤੇ ਇੱਧਰ ਪਾਪਾ ਲੱਗੇ ਵੇ ਜੀ ਮਲਾਈ ਖਾਣ, ਜਿਹੜੀ ਦੁੱਧ ਦੀ ਖੁਰਚਣ ਹੁੰਦੀ ਥੱਲੇ ਤੇ ਉਹ
ਹਾਂ, ਇੱਧਰ ਆਹ ਕਿਆ ਕਰ ਰਹੀ ਦੇਖੀ ਲੈ ਗੰਦੀ। ਠੰਡੀ ਠੰਡੀ ਹਵਾ ਚੱਲ ਪਈ। ਉਹ ਮਾਸੀ ਕਹਿੰਦੇ ਮੜ ਜੀ ਥੱਲੇ ਤੇ ਮੋਟਰ ਛਡਵਾ ਕੇ ਪਾਣੀ ਟੈਂਕੀ ਭਰ ਲਵੇ।
ਭਰਤੀ ਦੀ ਮੈਂ ਮੈਸਾਂ ਨਾਲ ਆ ਕੇ ਆਇਆ ਤਾਂ ਭਰਤੀ।
ਬਸ ਠੀਕ ਆ, ਚਲੋ ਜੀ ਫਿਰ ਠੀਕ ਆ।
ਨਾਰੀ ਤਾਂ ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਵੀ ਮਾਲਾਂ 'ਚ ਤਾਂ ਮੀਂਹ ਪੈ ਨਹੀਂ ਰਿਹਾ। ਹੁਣ ਆਹ ਕੱਲ੍ਹ ਪਿਆ ਜੀ ਖਮਾਣੋ, ਮਾਸੀ ਦੇ ਮਾਸੀ ਦੇ ਜਿਹੜੇ ਪੇਕੇ ਆ ਉੱਥੇ ਪੈ ਲਿਆ ਮੀਂਹ, ਸਾਡੇ ਹੀ ਨਹੀਂ ਜੀ ਇੱਥੇ ਪੈ ਰਿਹਾ, ਸੱਚੀ ਤੁਹਾਨੂੰ ਗੱਲ ਦੱਸਾਂ। ਫਿਰ ਹਰੀ ਵਾਲੀ ਆਂਟੀ ਜਿਹੜੀ ਮੈਂ ਕੱਲ ਵੀਡੀਓ ਛੱਡੀ ਤੀ ਤੁਸੀਂ ਦੇਖੀ ਹੋਣੀ, ਇਹਦੇ ਵਿੱਚ ਗੁੱਡੇ ਫੂਕਣ ਦੀ ਗੱਲ ਕਰੀ ਸੀਗੀ, ਠੀਕ ਆ, ਜੇ ਤੁਸੀਂ ਗੌਰ ਨਾਲ ਦੇਖੀ ਹੋਊਗੀ ਵੀਡੀਓ ਤਾਂ। ਫਿਰ ਅੱਜ ਲੱਗੇ ਆ ਜੀ ਗੁੱਡੀ ਫੂਕਣ, ਦੇਖਦੇ ਆ। ਟਾਈਮ ਹੋ ਗਿਆ ਜੀ ਨੀਅਰ ਅਬਾਊਟ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ। ਪਿੱਛੇ ਤੁਹਾਨੂੰ ਧੁੱਪ ਪਤਾ ਹੀ ਲੱਗਦੀ ਹੋਣੀ ਹੈ ਕੜਕਦੀ। ਵੈਸੇ ਅਸੀਂ ਨਿਕਲਦੇ ਨਹੀਂ ਏਸੀ ਨੂੰ ਛੱਡਦੇ ਹੋਏ, ਤੁਹਾਨੂੰ ਸੱਚੀ ਗੱਲ ਦੱਸੀਏ, ਪਰ ਹੁਣ ਅਸੀਂ ਆਪਣੇ ਪਿੰਡ ਵਾਲਿਆਂ ਦੀ, ਲਾਗ ਦੇ ਪਿੰਡ ਵਾਲਿਆਂ ਦੀ ਵੀ ਥੋੜ੍ਹੀ ਜਿਹੀ ਕੇਅਰ ਕਰਦੇ ਹਾਂ, ਤਾਂ ਇਸ ਕਰਕੇ ਵੀ ਹਾਂ ਉਹਨਾਂ ਨੂੰ ਵੀ ਮੱਦੇ ਨਜ਼ਰ ਰੱਖਦੇ ਹੋਏ, ਅਸੀਂ ਆਪਣੇ ਆਪ ਨੂੰ ਵੀ ਮੱਦੇ ਨਜ਼ਰ ਰੱਖਦੇ ਹੋਏ ਲੱਗੇ ਹਾਂ ਜੀ ਥੋੜ੍ਹੀ ਜਿਹੀ ਕੋਸ਼ਿਸ਼ ਸਾਡੇ ਵੱਲੋਂ ਕਿ ਰੱਬ ਮੀਂਹ ਪਾਊਗਾ, ਠੀਕ ਆ। ਬਾਕੀ ਜ਼ਿਆਦਾ ਗੱਲਾਂ ਤਾਂ ਮੈਨੂੰ ਪਤਾ ਨਹੀਂ ਹੈਗਾ ਇਹ ਗੁੱਡੀ ਕਾਹਤੇ ਬਣਾਈ ਜਾਂਦੀ ਆ, ਕਿਹਨੇ ਬਣਾਈ ਸੀਗੀ, ਕਿਉਂਕਿ ਸਾਨੂੰ ਇੰਨਾ ਕਿ ਪਤਾ ਵੀ ਗੁੱਡੀ ਜਦ ਫੂਕਦੇ ਆ ਉਸ ਤੋਂ ਬਾਅਦ ਰੱਬ ਥੋੜ੍ਹਾ ਜਿਹਾ ਨਿਹਾਲ ਹੁੰ ਨਿਹਾਲ ਹੁੰਦਾ ਕਿ ਹਾਂ ਚਲੋ ਅਸੀਂ ਮੀਂਹ ਪਾਈਏ, ਠੀਕ ਆ। ਬੈਕ ਕੈਮਰਾ ਕਰਦੀ ਹਾਂ ਜੀ, ਹੁਣ ਦੇਖਦੇ ਆ ਫਿਰ। ਆਹ ਦੇਖ ਲਓ ਲੈ ਆਂਟੀ ਇੱਕ ਤਾਂ ਨਵਾਂ ਸੂਟ ਪਾ ਕੇ ਆਈ ਆ।
ਮੈਂ ਪ੍ਰਾਹੁਣੀ ਵੀ ਤਾਂ ਫਿਰ ਆਉਂਦੇ ਹੁੰਦੇ ਨੇ।
ਪ੍ਰਾਹੁਣੇ ਤਾਂ ਆ ਗਏ, ਪ੍ਰਾਹੁਣੇ ਵਿਚਾਰੇ ਆਉਂਦੀ ਸਾਰੇ ਬਣਾ ਲਾਉਣ ਲੱਗ ਗਏ ਜੀ ਅਸੀਂ ਗੁੱਡੀ ਬਣਾਉਣ, ਠੀਕ ਆ। ਅ ਸਤਿ ਸ੍ਰੀ ਅਕਾਲ ਬੁਲਾਓ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਮੀਂਹ ਦੀ ਮਾੜੀ ਮੋਟੀ ਲੱਗੇ ਹੋਇਆ ਜੀ, ਮਹਾਰਾਜ ਸੋਹਣੇ ਰਵੇ ਜੀ।
ਮੰਮੀ ਤੁਸੀਂ। ਹੂੰ ਹੂੰ
ਹਾਂਜੀ, ਬਹੁਤ ਕਾਲ ਮਿਰਚਾ ਜਾਂਦਾ ਹੈ, ਚਿੜੀ ਜਾਨਵਰ ਵੀ ਖਾਏ ਆ।
ਹੂੰ ਹਾਂ ਇਹ ਗੱਲ ਤਾਂ ਹੈਗੀ ਹੈ।
ਸਹੀ ਗੱਲ।
ਹਾਂ
ਇਹ ਪੜ੍ਹ ਲੈ।
ਹਾਂ ਅਸ- ਹਾਂ
ਤੁਸੀਂ ਤਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਦੋਹੇ ਜਾਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੋਹੇ ਜਾਣੇ ਤਾਂ ਸਤਿ ਸ੍ਰੀ ਅਕਾਲ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਸੌਂ ਕੇ ਉੱਠੇ ਆ ਅਸੀਂ, ਆਸਮਾਨ 'ਚ ਨਿਕਲੇ।
ਫਿਰ ਸਿਖਰ ਦੁਪਹਿਰੇ ਅੱਧੇ ਘੰਟੇ ਹੁੰਦੀ।
ਤਿੰਨ ਵੱਜ ਗਏ ਸਿਖਰ ਦੁਪਹਿਰਾ, ਠੰਡਾਂ 'ਚ ਆਪਾਂ ਇਸ ਟਾਈਮ ਕੰਮ ਕਰਨ ਲੱਗ ਜਾਂਦੇ ਤੇ, ਰਾਈਟ ਮੋਮ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਸਤਿ ਸ੍ਰੀ ਅਕਾਲ। ਹੂੰ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਹੂੰ
ਅਸੀਂ ਤਾਂ ਜੀ ਏਸੀ ਵਿੱਚ ਬੈਠੇ ਤੇ ਤੁਹਾਨੂੰ ਜੋ ਸੱਚਾਈ ਉਹ ਦੱਸਦੇ ਹਾਂ। ਅਸੀਂ ਤਾਂ ਏਸੀ ਵਿੱਚ ਬੈਠੇ ਤੇ ਤੇ ਦੀਦੀ ਆਏ, ਉਹ ਕਹਿੰਦੇ ਵੀ ਤੁਸੀਂ ਇੱਥੇ ਬੈਠੇ ਆ ਏ ਵੀ ਆਪਣੇ ਆਪ ਨੂੰ ਤੁਸੀਂ ਠੰਡਕ ਭਾਲਦੇ ਆ, ਵੀ ਬਾਹਰ ਦੇਖੋ ਤੁਸੀਂ ਜਾ ਕੇ ਵੀ ਜਿਹੜੇ ਜਾਨਵਰ ਵਿਚਾਰੇ ਇਸ ਤਰ੍ਹਾਂ ਮੀਂਹ ਦੇ ਵਿੱਚ- ਮੀਂਹ ਭਾਲਦੇ ਆ ਹੈ, ਵੀ ਤੁਸੀਂ ਮਾੜਾ ਮੋਟਾ ਚਲੋ ਹੀਲਾ ਵੀਲਾ ਕਰੀਏ ਆਪਾਂ ਰਲ ਮਿਲ ਕੇ।
ਹੂੰ ਇਹ ਹਾਂ ਹਾਂ
ਫਿਰ ਅਸੀਂ ਯਤਨ ਬਣਾਇਆ ਵੀ ਚੱਲ ਦੀਦੀ ਗੁੱਡੀ ਬਣਾਉਣੇ, ਗੁੱਡੀ ਫੂਕਦੇ ਆ।
ਬਿਲਕੁਲ ਸਹੀ ਗੱਲ। ਹਾਂ, ਇੱਧਰ ਆਹ ਛੇਲੇ ਜਿਹੇ ਵੀ ਫਰੀ ਆ ਨਾਲ
ਸਾਰਿਆਂ ਨੂੰ ਬਣਨਾ ਤਾਂ
ਲੂਚਾ।
ਜੂਸ ਆ ਦਿਖਾਈ ਤਾਂ ਇਹ ਕਿੰਨਾ ਸ਼ਾਦ।
ਇਹਨੇ ਇਕੱਲੇ ਤੇ ਇੱਕ ਰਸਣਾ ਭੁੱਲ ਮਾਰ ਦੂੰਗਾ, ਟੱਟੀਆਂ ਵੱਜਣੀਆਂ।
ਥੱਲੇ ਮਾਨੀ ਪਾਣੀ ਪੂਣੀ ਸਾਰਾ ਕੁਝ ਵਧਾਇਆ ਹੋਇਆ ਮੈਂ।
ਕੋਈ ਨਹੀਂ, ਚੱਲ ਚੱਲ ਕੋਈ ਗੱਲ ਨਹੀਂ, ਪੀ ਲਿਆ। ਬਹਿ ਜਾਓ, ਬਹਿ ਜਾਓ, ਬੈਠ ਜਾਓ, ਥੱਲੇ ਬੈਠ ਜਾਓ। ਸਿੱਖੋ ਆਂਟੀ ਨੇ ਦੇਖ ਲਓ ਉਧਰ ਬਣਾ ਵੀ ਦਿੱਤਾ ਟੈਂ ਟੈਂ ਟੈਂ।
ਤੇ ਕਰਨ ਮੈਨੂੰ ਅੰਦਰ ਪੁੱਛਦਾ ਤਾਂ ਵੀ ਇਹ ਗੁੱਡੀ ਕਿਆ ਹੁੰਦੀ ਆ। ਇਹ ਪੁੱਤ ਤਾਂ ਫੂਕਦੇ ਹੁੰਨੇ ਆ ਵੀ ਮੀਂਹ ਪੈ ਜਵੇ,
ਨਹੀਂ ਪੈਂਦੀ। ਗੁੱਡੀ ਫੂਕੀ ਰੇਤ ਮਾ,
ਹੂੰ
ਮੀਂਹ ਬਰਸਾ ਦੇ ਖੇਤ ਮਾ।
ਖੇਤ ਮਾ।
ਖੇਤ ਮਾ।
ਠੀਕ ਹੈ।
ਕਈ ਦਿਨਾਂ ਦਾ ਵੈਸੇ ਤੁਸੀਂ ਕਿਹਾ ਤਾਂ ਹੈ ਨਾ ਉਦਣ ਜਿੱਦਾਂ ਤੁਸੀਂ ਗਾਂ ਚਵਾ ਕੇ ਆਏ ਤੇ,
ਕਾਲੀਆਂ ਗੁੱ- ਗੁੱਡੀ ਤੇਰੇ ਮਾਰਨੇ ਦੀਆਂ ਕਾਲੀਆਂ ਘਟਾਂ ਚੜ ਆਈਆਂ, ਗੁੱਡੀ ਤੇਰੇ ਮਾਰਨੇ ਦੀਆਂ।
ਉਧਰੋਂ ਚੜਦੀ ਤਾਂ ਹੈ ਨਹੀਂ ਬੱਦਲ ਤਾਂ ਜਾਓ।
ਕੱਲ ਹਲੇ
ਹਾਲੇ ਪੂਰੀ ਬਣੀ ਵੀ ਨਹੀਂ ਉਹ।
ਕਿਆ ਪਤਾ ਆਇਆ ਹਲੇ। ਹਾਂ,
ਹਵਾ ਚੱਲਣ ਲੱਗ ਗਈ।
ਵੀ ਮਿੱਠੀਆਂ ਰੋਟੀਆਂ ਤਾਂ ਬਣਾਈਆਂ ਨੀ, ਨਾਲ ਮਿਰਚ ਚਾਰ ਅੰਬ ਦਾ
ਬਾਕੀ ਪਤਾ ਮਿੱਠੇ ਵੀ ਵਿਚਾਰੀ ਬਣਾਊਗੀ ਆ ਕੇ,
ਆ ਦੇਖੋ ਮਿੱਠਾ।
ਜੇ ਬਣਾਈ ਦੀ ਹੁੰਦੀਆਂ ਪਹਿਲਾਂ।
ਨਹੀਂ ਬਣਾਈ ਦੀ ਹੁੰਦੀ।
ਹਾਂ,
ਆ ਕੇ ਬਣਾਈ ਕਰਦੇ ਹੁੰਦੇ।
ਉਹ ਮਿੱਠੀਆਂ ਰੋਟੀਆਂ ਨੂੰ ਛੱਡੋ, ਮੈਂ ਕਹਿੰਦਾ ਜੂਸ ਹੈਗਾ ਏ, ਰੋਟੀਆਂ ਬਹੁਤ ਜੂਸ।
ਉਹ ਜ਼ਰੂਰੀ ਪੂਰੀ ਲੱਗਦੀ ਹੁੰਦੀ, ਫੇਰ ਪੂਰੀ ਬਣਦੀ ਹੁੰਦੀ
ਮਿੱਠੀਆਂ ਰੋਟੀਆਂ ਬਣਦੀਆਂ।
ਸਾਰਾ ਕੰਮ ਨਿਬੇੜ ਕੇ ਬਾਅਦ ਵਿੱਚੋਂ ਮਿੱਠਾ ਖਾਂਦੇ ਹੁੰਦੇ ਆ।
ਗੱਲ। ਦੇਖ ਲਓ।
ਹੂੰ ਸਾਡੇ ਇੱਕ ਵਾਰ ਪਿੰਡ ਨੇ ਫੂਕੀ ਤੀ।
ਉਹ ਬਾਈ ਯਾਰ ਜਿਹਨੇ ਪੀਣਾ ਪੀ ਲਓ।
ਹੂੰ
ਫੂਕਦੇ ਆ ਬਥੇਰੀ ਜਗ੍ਹਾ ਫੂਕਦੇ ਹੁੰਦੇ ਤੇ ਹੁਣ ਤਾਂ ਬਹੁਤ ਜ਼ਿਆਦਾ ਘਟ ਗਏ ਆ ਨਾ।
ਬਹੁਤ ਫੂਕਦੇ ਆ। ਹੂੰ
ਹੁਣ ਤਾਂ ਸ਼ਹਿਰਾਂ ਨੂੰ ਤਾਂ ਪਤਾ ਹੀ ਨਹੀਂ ਗੁੱਡੀ ਹੁੰਦੀ ਹੈ।
ਕੋਈ ਕੋਈ
ਮਾਸੀ, ਮਾਸੀ ਜਦ ਤੁਸੀਂ ਲੱਕੜੀਆਂ ਲਿਆਓ, ਅਰਥੀ ਬਣਾ ਲਓ।
ਉੱਥੇ ਹੀ ਬਣਨੀ ਹੈ।
ਉਰੇ ਥੋੜਾ ਬਣਾਉਣੀ ਆ, ਉੱਥੇ ਬਣਾਉਣੀ ਆ, ਬਣਾ ਲੈ।
ਉਹ ਤਾਂ ਉੱਥੇ ਹੀ ਬਣ ਜਾਣੀ ਆ।
ਅੱਛਾ ਅੱਛਾ ਅੱਛਾ, ਫੂਕਾਂਗੇ ਕਿੱਥੇ?
ਆ ਥੋੜੀ ਜਗ੍ਹਾ ਇੱਧਰ
ਸਾੜੀ ਪਾਵ
ਬਿੰਦੀ ਨੀ ਲਾਉਣੀ।
ਲਿਆ ਮਾੜੀ ਜੀ ਹੈ,
ਆ ਦੇਖਾ ਦੇਖਾ ਦੇਖ, ਸਾਰਾ ਕੁਝ ਲਿਆਈ।
ਇਹ ਲਿਆ ਦੋ ਸੁਰਖੀ, ਸ਼ੁਭ ਲਿਆਈ ਵੀ ਆ। ਬਿੰਦੀ ਲਾ ਦੋ, ਸੁਰਖੀ ਲਾ ਦੋ।
ਕਿਆ ਹੋ ਗਿਆ?
ਲਓ ਜੀ,
ਪੀਲਾ ਡੁੱਲ ਗਿਆ, ਡੁੱਲ
ਮੈਂ ਲਾਉਂਗਾ
ਜਿਹਨੂੰ ਥੋੜਾ ਜਿਹਾ ਕੱਪੜਾ ਹੋਰ ਹੁੰਦਾ।
ਗਿਆ ਉਹਦਾ।
ਪੰਜ ਮਿੰਟ। ਅਰੇ ਲੈ ਲੈ
ਕਾਕੇ ਤੇ ਲੈ ਲਾ ਬੂਬ, ਕਾਕੇ ਤੇ ਲੈ ਲਾ ਜਾ।
ਕੋਈ ਨਾ, ਆ ਜਾ ਆ ਜਾ ਆ ਜਾ ਆ ਜਾ।
ਕਾਰਨਾਮੇ ਕਰਦੇ ਫਰੀ ਜਾਓ।
ਜਾਓ, ਮੈਂ ਇਹਦੇ ਅੱਗੇ ਹੀ ਲਾਉਂਗਾ।
ਦੇਖੀ ਹੁਣ ਧੁੱਪ ਚ ਪੈਰ ਦੇਖੀ ਨਾ, ਆ ਦੇ ਆ ਦੇਖੀ, ਲੈ ਲੈ, ਨਾਲੇ ਤੁਰ ਨਹੀਂ ਹੁੰਦਾ ਮਾਸੀ, ਮਾਸੀ ਨਾਲੇ ਤੁਰ ਨਹੀਂ ਹੁੰਦਾ।
ਤੈਂ ਨਹੀਂ ਲਾਉਣਾ, ਫੜਾ ਔਰ ਆਂਟੀ ਲਾਊਗੀ, ਆਂਟੀ ਲਾਊਗੀ ਪੁੱਤ। ਆ ਦੇ ਤਾਰ ਕਰ ਦੀਏ ਗੁੱਦੀ।
ਵਾਹ ਗਾਨਾ ਜੀ ਦਾ ਸੰਧੂਰ ਵੀ ਭਰ ਦੋ।
ਉਹ ਖੜ ਜਾ, ਉਹ ਖੜ ਜਾ,
ਖੜ ਜੋ, ਅੱਖਾਂ ਤਾਂ ਲਾ ਦੋ ਉਹਦੀਆਂ।
ਆ
ਮੰਗਲਮ ਭਗਵਾਨ ਵਿਸ਼ਨੂੰ ਮੰਗਲਮ।
ਲੈ,
ਨੱਕ।
ਉਹ ਖੜ ਜਾ, ਇੱਕ ਆਹ ਖੋਈ ਜਾਂਦੀ ਆ।
ਇਹ ਮੂੰਹ ਤੇ ਦੇਖੀ ਕਰਦੀ ਆ।
ਆ ਬਗਲਮ
ਇਹ ਕਹਿੰਦੀ ਪੀਚ ਮੇਰੀ ਆ।
ਨਹੀਂ, ਇਹ ਕਲਯੁਗ ਬਣ ਰਹੀ ਆ, ਉਹਦਾ ਉਹ ਨਹੀਂ ਕਰਨ ਦਿੰਦੀ।
ਹਾਂ, ਇਹ ਕਹਿੰਦੀ ਅੱਛਾ ਵੀ
ਅੱਛਾ, ਇਹ
ਚੱਕ ਗੱਲ ਦੂਗਾ, ਪੀ ਲੈ।
ਮੈਂ ਲਾਉਣੀ ਆ।
ਕਹਿੰਦੀ ਸਵਾਰ ਕੇ ਲਾਉਣੀ ਆ।
ਦੋ ਮੈਂ ਵੀ ਲਾਉਂਗਾ ਜੇ ਇਹਦੇ ਕੱਟੇ ਕੰਡ।
ਹੂੰ ਚੱਲ।
ਚਲੋ ਭਾਈ।
ਹੁਣ ਬਣ ਗਈ ਜੀ ਗੁੱਡੀ ਇਹ।
ਹੂੰ।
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 ਗੁੱਡੀ ਬਣ ਗਈ, ਚਲੋ ਭਾਈ ਚੱਲੀਏ ਹੇਠਾਂ ਨੂੰ।
ਹੈ ਬਹੂ।
ਚਲੋ।
ਹਾਂ, ਕਹਿੰਦੇ ਹਾਂ ਬਹੂ।
ਟੈਂਗੇ ਟੈਂਗੇ ਵਾਲਾ ਕੰਮ ਹੋ ਗਿਆ।
ਓਏ, ਕਿਹਦੀ ਬਹੂ ਆ?
ਨਾ ਨਹੀਂ ਕਹੀਦਾ।
ਦੀ ਦੀ ਦੀ।
ਲੈ
ਨਾ ਕਿੰਨਾ ਜਿਉ ਨੇ ਨਹੀਂ, ਕਿੰਨੀ ਜਿਉ ਨਹੀਂ ਲਾਉਂਦੀ ਹੈ।
ਚੱਲ।
ਚਲੋ ਫਿਰ।
ਚਲੋ ਫਿਰ, ਚਲੋ ਚਲੋ।
ਚਲੋ।
ਇਹਨੂੰ ਰੱਖ ਦੇ, ਚੱਪਲਾਂ ਪਾ ਦੇ ਦੇ।
ਗੁੱਡੀ ਮਰ ਗਈ।
ਹਾਏ ਹਾਏ,
ਗੁੱਡੀ ਗੁੱਡੀ।
ਹਾਏ ਓਏ ਰੱਬਾ, ਇਹ ਮਾਸੀ,
ਵੱਢਣੇ ਵਾਲਾ
ਇਹ ਆਂਟੀ, ਆਂਟੀ ਮੂੰਹ ਤਾਂ ਦੇਖ ਲਓ ਉਹਦਾ।
ਗੁੱਡੀਏ ਗੁੱਡੀਏ।
ਹਾਏ ਹਾਏ, ਚਲੋ।
ਕਰਨਾ ਤੇ ਚੱਪਲਾਂ ਪਾ ਓਏ।
ਮੈਨੂੰ ਨਹੀਂ ਪਤਾ ਕਿੱਥੇ ਆ।
ਚਲੋ।
ਅੰਦਰ ਪਈਆਂ ਜੀ।
ਆ ਕਿੱਥੇ ਆ? ਉਹ ਉਹ ਕਿੱਥੇ ਵਿੱਕੀ?
ਸਰਦਾ ਜੀ ਦਾ
ਮੜ ਜਾ, ਵਿੱਕੀ ਚਾਚੇ ਨੂੰ ਬੁਲਾ ਕੇ ਆ ਜਾਓ ਮੜ ਜਾ ਬਾਹਰ ਨੂੰ।
ਕਾਤੇ?
ਉਹ ਨਹੀਂ ਬਣਾਉਣੀ ਨਾ, ਉਹ ਬਣਾ ਦੇ ਥੋੜਾ ਜਿਹਾ।
ਉਹਨੇ ਕਿੱਥੇ ਬਣਾਉਣੀ, ਆਪਾਂ ਹੀ ਬਣਾ ਕੇ ਰੱਖੇ ਹੁੰਦੇ ਆ।
ਲਿਆ ਫਿਰ ਮੈਂ ਆ ਛੱਡ ਦੇ।
ਆ ਚੱਲੇ ਆਪਣੇ ਨਾਲ ਬੰਦਾ।
ਆ ਜਾ ਬਈ, ਆ ਜਾ।
ਚਲੋ।
ਆਏ
ਮਰਦਾ ਮਰਦ ਮਰਦ।
ਅੱਛਾ ਚੱਲ।
ਸਾਰ ਭਾਈ।
ਮਰ ਗਈ ਓਏ।
ਓਹੋ, ਲੱਗਿਆ ਜੀ ਅਰਥੀ ਬਣਾਉਣ ਦਾ ਪ੍ਰੋਸੀਜਰ ਸ਼ੁਰੂ।
ਇੱਕ
ਬਸ ਹਾਂ ਹੀ ਰੱਖ ਲਓ।
ਇਹਦਾ ਬਸ ਲਪੇਟ ਦੇਣਾ ਇੱਥੇ ਤੱਕ।
ਰੱਖ ਦਵਾਂ। ਗੁੱਡੀ ਵਿਚਾਰੀ ਚੱਲੀ ਘਰ ਨੂੰ।
ਰੱਬ ਦੇ ਘਰ ਨੂੰ। ਲੈ ਇਹਨੂੰ ਦੇਖ ਲੈ, ਲੈ ਚੂਹੀ ਨੂੰ ਜਿਹੜੀ ਕੋਲ ਬੈਠੀ ਆ।
ਹਟ ਜਾ, ਬਸ ਕਰ। ਠਹਿਰ ਜਾ, ਠਹਿਰ ਜਾ।
ਪਤਾ ਹੈ ਨਹੀਂ ਕਿਸੇ ਨੂੰ। ਇਹ ਕਹਾਂ ਏ ਇਹ ਕੁੜੀ?
ਦੁੱਧੀ ਦੁੱਧੀ ਫੂਕਣੀ, ਦੁੱਧੀ ਦੁੱਧੀ ਹੈ ਨਾ ਆ ਕਹਿੰਦੀ।
ਦੇਖੀ ਕਿਵੇਂ ਦਿਖਦੀ ਹੈ। ਨਹੀਂ ਨਾ, ਕਹਿੰਦੀ ਨਾ ਨਾ।
ਕਹਿੰਦੇ ਕਾਕਾ, ਕਹਿੰਦੇ ਕਾਕਾ ਫੁੱਕਣਾ ਹੈ, ਕਾਕਾ ਫੁੱਕਣਾ ਹੈ।
ਆ ਜਾਓ, ਆਰਤੀ ਫੂਕੋ ਭਾਈ, ਆਰਤੀ ਲਓ ਬਣਾਓ।
ਉਹਦੀ ਅਰਥੀ ਫੂਕੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਵਾਹਿਗੁਰੂ
ਗੁੱਡੀਏ ਗੁੱਡੀਏ ਆਥੀ ਜਾ
ਨਾ
ਕਰ ਨੂੰ ਮੈਂ।
ਦੇਖੋ ਕਿਤੇ ਪਿਛਲੇ ਸਾਲ ਮਿੱਠੇ ਚੌਲ ਲਾਏ ਤੇ ਮੋਟਰ ਪਰ ਬਣਾ ਕੇ ਹਾੜੇ ਆ ਗਿਆ ਦਾ।
ਹੂੰ
ਬਾਬਾ ਜੀ ਕਹਿੰਦੇ,
ਇਹ ਗੱਲ ਸਹੀ ਹੈ।
ਹਾਂ, ਬਾਬਾ ਜੀ ਪਹਿਲਾਂ ਬੇਨਤੀ ਕਰਦੇ ਵੀ ਮੀਂਹ ਸਾਲ ਦੇ ਪਾਈ ਪੈ ਜਾਵੇ
ਬਾਬਾ ਜੀ ਨੇ ਕਿਹਾ,
ਆਈ ਚਾਹੀਦਾ ਸਾਨੂੰ।
ਜ਼ਰੂਰ।
ਹੂੰ
ਬਾਬਾ ਜੀ ਖੁਸ਼ ਹੋ ਗਏ ਵੀ ਅੱਜ ਪਹਿਲੀ ਵਾਰ ਇੰਨਾ ਕੁਛ ਸਾਨੂੰ ਮਿਲਿਆ, ਇੰਨੀ ਸਵਾਦ ਚੀਜ਼, ਤਾਂ ਕਰਕੇ ਬਾਬੇ ਨੇ ਸਾਰੇ ਕੁਝ ਪਾਤਾ।
ਹੈ।
ਹੜ ਹੁੜ ਬੂਰਿਆ ਛੇਤੀ।
ਇਹ ਬਾਣੀ
ਇੱਕ ਗੁੱਡੀ ਉਹ ਫਿਰਦੀ ਸਾਡੀ, ਦੇਖੋ ਇੱਕ ਗੁੱਡੀ ਆ ਫਿਰਦੀ ਸਾਡੀ, ਇੱਕ ਗੁੱਡੀ ਉਹ ਫਿਰਦੀ।
ਆ ਦੇਖੋ ਬਣਾ ਰਹੀ ਆ ਕਿ। ਆ ਲੋ, ਆ ਦੇ ਕੱਸ ਦੋ ਪਹਿਲਾਂ, ਬਸ ਇੱਕ ਗੱਬੇ ਰੱਖ ਲਓ।
ਆਹੋ,
ਦੋ ਹੋਰ।
ਲਿਓ ਜੀ।
ਗੁੱਡੀ ਚੱਲੀ ਰੱਬ ਦੇ ਘਰ ਨੂੰ।
ਵਿੱਕੀ ਨੇ ਤਾਂ ਐਂ ਇਕੱਠਾ ਦੇ ਕੇ ਦੇਖਾ।
ਹਾਂ, ਇੱਕ ਹਾਂ ਗੱਬੇ ਰੱਖ ਲਓ।
ਹੁਣ ਜੇ ਗੁੱਡੀ ਰਸਤੇ 'ਚ ਗਿਰ ਗਈ ਫਿਰ ਕਿਆ ਕਰੂੰਗਾ?
ਚੱਲ ਬਸ ਕੋਈ ਨਾ, ਇੰਨੀ ਕੁ ਨੂੰ ਕਿਹਾ ਹੈਗੀ ਬਥੇਰੀ ਲੀਰ।
ਇਹਨੂੰ ਜਾਲਣਾ ਕਿੱਥੇ ਆ?
ਦੇਖਦੇ ਆ ਹੁਣ ਕਿੱਥੇ ਜਲਦੀ ਆ ਇਹ।
ਮੈਨੂੰ ਲੱਗਦਾ ਸ਼ਮਸ਼ਾਨ ਮੇ ਰਹਿਣਾ ਪੈਣਾ।
ਲੈ
ਆਏ ਸ਼ਿਵ ਆਏ ਜਾਣਾ ਮੁੰਡੇ ਪਾਣੀ। ਚੱਲ ਤੂੰ ਕਿ ਦਿਖਾਈ।
ਲੈ ਲੈ।
ਚੱਲ ਫਿਰ ਤੇ ਐ ਤੂੰ ਦੇ ਦੇਖ ਐ ਤਾਂ ਤਾਂ ਤਾਂ
ਸ਼ਾਮੀ ਆ। ਬਣ ਗਈ, ਬਸ ਬਣ ਗਈ।
ਚਲੋ ਉੱਪਰ ਪਾ ਦੋ।
ਤਾਂ ਪਾਓ।
ਚਾਰ ਭਾਈ ਵੀ ਚਾਹੀਦੇ ਇਹਨੂੰ ਮੋਢਾ ਲਾਉਣ ਨੂੰ।
ਮੈਂ ਲਾਂਦਾ, ਮੈਂ ਲਾਂਦਾ।
ਹਾਂ,
ਚੱਕੋ ਖਾ ਲਈ ਤੁਸੀਂ।
ਚੱਕੋ।
ਉਹਨਾਂ ਉੱਪਰ ਬੰਨ ਲਓ, ਕਈ ਵਾਰ ਗਿਰ ਜਾਂਦੀ ਹੁੰਦੀ ਗੁੱਡੀ ਉੱਪਰ ਤੇ।
ਆ ਲਓ।
ਬੜੀਆਂ ਪਹਾੜ।
ਬੜੇ ਹਾਂ, ਨਾ ਨਾ ਖੜ ਜਾ।
ਹਾਂਜੀ, ਆਹ ਹੀ ਲੈ ਲਓ ਫਿਰ ਇੱਕੋ।
ਤੇ ਇਹਨੂੰ ਪਤਾ ਉੱਥੇ ਤੇ ਆਏ
ਜਿਹੜੇ ਵੀ ਉਰੇ ਨਵੇਂ ਲੰਘਦੇ ਹੋਣੇ ਰਿਸ਼ਤੇਦਾਰਾਂ ਨੇ, ਆ ਕੀ ਕਰਦੇ ਆ?
ਦੇਖ, ਹੋਰ ਪਾਸੇ ਜਾਣੇ ਵਾਲੇ ਆ।
ਕਿਵੇਂ ਸਾਰੇ ਦੇਖਣ ਲੱਗ ਗਏ ਗੱਡੀ ਨੂੰ।
ਦੇਖਣਾ ਹੀ ਉਹਨਾਂ ਨੇ ਵੀ ਇਹ ਬੈਠੇ ਸਿਖਰ ਦੁਪਹਿਰੇ ਚ ਲੋਕ ਪਏ।
ਕਿਆ ਹੈ?
ਡਰ ਗਈ, ਡਰ ਗਈ, ਚੱਲ ਗਈ।
ਕੁਛ ਵੀ ਨਹੀਂ ਹੈਗਾ।
ਏਸੀ ਲਾਈ,
ਉਹ ਪਰ ਹਵਾ ਜੀ ਠੰਡੀ ਜੀ ਨਹੀਂ, ਉਹ ਨਹੀਂ ਲੋ ਲੱਗਦੀ, ਲੋ ਲੱਗਦੀ।
ਪਰ ਇਹ ਏਸੀ ਚ ਆਪਾਂ ਨੂੰ ਸਭ ਬਾਹਰ ਨਿਕਲਦੇ ਨਾ ਫੇਰ ਲੱਗਦੀ ਕੋਈ ਲੱਗਦੀ।
ਹਾਂ, ਫੇਰ ਤਾਂ ਲੱਗਦੀ।
ਇੱਕਦਮ ਜ਼ੁਕਾਮ ਹੋ ਜਾਂਦੇ। ਗੁੱਡੀ ਗੁੱਡੀ ਚੱਲੀ ਘਰ ਨੂੰ, ਬਾਏ ਬਾਏ ਗੁੱਡੀ। ਅੱਠੀ ਲਾਣੇ ਵਾਲਾ।
ਵਾਹਿਗੁਰੂ।
ਚਲ,
ਗੱਲ ਦਾ ਪਤਾ ਹੈ ਨਹੀਂ।
ਉਹਨੂੰ ਪਤਾ।
ਗਧਾ।
ਪਤਾ ਨਹੀਂ ਨੂੰ।
ਸੇਮ ਟੂ you.
ਲੈ
ਮਜ਼ਾਕ ਮਾ।
ਕਟਾਈ ਨਾ ਖਾ ਲਈ ਮੇਤੋਂ।
ਉਹ ਕਹਤਾ ਕੋਈ
ਲੈ
ਚਲ
ਵੜ ਗਈ।
ਫੇਰ ਆਓ, ਫੇਰ ਚੱਕਿਆ ਗਿਆ।
ਹੈ ਕਾਦ ਤੱਕ ਹੋਏ।
ਚੱਲ ਕਰਨ ਮੂਰੇ ਤੇ ਲਾ ਮੋਢਾ।
ਪੂਰੇ ਲਾਵਣ ਚੱਕੋ। ਸਾਡੀ ਗੁੱਡੀ ਚੱਲੀ, ਸਾਡੀ ਗੁੱਡੀ।
ਵਾਹਿਗੁਰੂ, ਚਾਰ ਜਣੇ ਚੱਕਦੇ ਹੁੰਦੇ ਆ।
ਚੱਲ ਕੋਈ ਨਾ, ਸਾਡੀ ਗੁੱਡੀ ਚੱਲੀ।
ਓਏ,
ਮੋਢਾ ਤਾਂ ਲਾ ਲਓ, ਹੱਥ ਨਾਲ ਕਰ ਲਓ।
ਕਾਲੀਆਂ ਇੱਟਾਂ ਕਾਲੇ ਰੋਡ।
ਕਾਲੀਆਂ ਇੱਟਾਂ ਕਾਲੇ ਰੋਡ ਮੀਂਹ ਬਰਸਾ ਦੇ ਜੋਰਾ।
ਮੀਂਹ ਪਾ ਦੇ ਜੋਰੇ ਜੋਰ।
ਸਾਡੀ ਗੁੱਡੀ,
ਚੱਲੀ।
ਸਾਡੀ ਗੁੱਡੀ ਚੱਲੀ,
ਲਾਤਾ ਮੋਢਾ।
ਸਾਡੀ ਗੁੱਡੀ ਚੱਲੀ।
ਲੜ ਪਾ ਗਈ ਵੀ ਆ ਜਾਣੀ।
ਸਾਡੀ ਗੁੱਡੀ ਚੱਲੀ, ਸਾਡੀ ਗੁੱਡੀ ਚੱਲੀ।
ਦੀਦੀ ਕਹਿ ਦੇ ਯਾਰ, ਰੱਬ ਮੀਂਹ ਪਾ ਦੇ, ਹੁਣ ਸਾਡੀ ਗੁੱਡੀ ਚੱਲੀ।
ਇੱਥੇ ਜਿਹਨੂੰ ਨਿਬੇੜ ਤੋਂ ਬਾਲਣ ਤਾਂ ਲਿਆਏ ਨਹੀਂ ਤੁਸੀਂ, ਰੱਖ ਲਾ ਉਹਦੇ ਥੱਲੇ।
ਆ ਦੇਖ ਪਿਆ।
ਵਾਹਿਗੁਰੂ ਸਤਨਾਮ ਕਰੀ ਭਲਾ ਸਭ ਦਾ।
ਦਾਦੀ ਆ।
ਅਰਦਾਸਾਂ ਬੇਨਤੀ, ਅਰਦਾਸਾਂ ਬੇਨਤੀ ਆਈਆਂ।
ਸਾਡੀ ਗੁੱਡੀ ਚੱਲੀ, ਗੁੱਡੀ ਚੱਲੀ। ਰੋ ਦੇ, ਰੋ ਦੇ ਤੂੰ ਵੀ। ਉੱਪਰ ਚੱਲੀ, ਉੱਪਰ ਚੱਲਦੇ।
ਤੂੰ ਕਹਿ, ਤੂੰ ਰੋ ਕੇ ਕਹਿ ਗੁੱਡੀ ਚੱਲੀ।
ਗੁੱਡੀ ਫੂਕੀ ਰੇਤ ਮਾਂ, ਮੀਂਹ ਪਾ ਦੇ ਖੇਤ ਮਾਂ।
ਕਹਦੇ
ਗੁੱਡੀ ਫੂਕੀ ਰੇਤਮਾ
ਪਹਿਲਾਂ ਇਹਨੂੰ ਤਾਂ ਰੱਖੋ ਵਿਚਾਲੇ।
ਨੀ ਪਾ ਦੇ ਖੇਤ ਮਾ।
ਕਦੇ ਖੇਤਮਾ।
ਵਾਹਿਗੁਰੂ।
ਵਾਹਿਗੁਰੂ, ਇਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਰੱਬਾ ਜਾ ਕੇ ਉੱਪਰ ਫੂਕਣ ਲੱਗੇ ਤੇ
ਇਹਦੇ ਮਾਤ ਮਾ।
ਇਹ ਵਿਚਾਰੀ ਉੱਪਰ ਜਾ ਕੇ ਅਰਦਾਸ ਕਰੂਗੀ ਵੀ ਮੀਂਹ ਪਾ ਦੇ ਪਰਮਾਤਮਾ।
ਗੁੱਡੀ।
ਹੂੰ।
ਚਲੋ
ਏ ਗੁੱਡੀ, ਗੁੱਡੀ,
ਹਾਏ ਵੇ,
ਗੁੱਡੀ
ਸਾਡੀ ਗੁੱਡੀ।
ਦੇਖਦੇ ਵੀ ਹੁਣ ਮੀਂਹ ਪੈਂਦਾ ਜਾਂ ਨਹੀਂ ਪੈਂਦਾ। ਬਾਲਣ ਹੋਰ ਲਿਆਉਣਾ ਪੈਣਾ ਇਹਨੂੰ। ਚੱਕ ਲੈ ਗੁੱਡੀ।
ਉਹ ਜ਼ਿਆਦਾ ਰੋਂਦੀ ਹੈ ਤਾਂ ਹੀ ਮੀਂਹ ਪਊਗਾ। ਰੋਲਾ ਰੋਲਾ।
ਡੱਕਾ ਪਾ ਦੋ ਆਪਣਾ ਆਪਣਾ ਡੱਕਾ ਪਾ ਦੋ।
ਪਾ ਲਓ ਆਪਣਾ ਆਪਣਾ ਡੱਕਾ।
ਆਪਣੇ ਆਪਣੇ ਡੱਕੇ ਪਾਉਣੇ ਪੈਣੇ ਆ ਹੁਣ। ਨਹੀਂ ਨਹੀਂ ਮਾੜਾ ਜਿਹਾ।
ਪਾ ਦੋ ਡੱਕੇ,
ਮੈਂ ਵੀ ਪਾ ਦੇਵਾਂ ਆਪਣਾ ਡੱਕਾ ਪਾਈ, ਮੈਂ ਵੀ ਪਾ ਦੇਵਾਂ।
ਚੱਲੀ।
ਡੱਕੇ ਪਾ ਦੋ।
ਜਿਹੜਾ ਜਿਹੜਾ ਰਹਿ ਗਿਆ ਹੈਗਾ ਮੇਰੇ ਕੋਲ ਟੱਕਾ।
ਰੀਤ, ਪਾ ਦੇ, ਪਾ ਦੇ ਰੀਤ।
ਹੱਥ ਲਾ, ਹੱਥ ਲਾ ਦੇ ਇਹਨੂੰ, ਹੱਥ ਲਾ। ਆ ਲਾ ਤਾ। ਆ ਦੀਦੀ ਤੁਹਾਡਾ।
ਮੈਂ ਪਾਤਾ ਪੁੱਤ ਆਪਣੇ ਨਾਂ ਦਾ।
ਹੋਰ ਸੁੱਟ ਦੋ।
ਆ ਦੇਖੋ ਚੱਪਲ।
ਆ ਚੱਪਲ ਬੂਟ।
ਉਹਨੂੰ ਚੱਕ ਲਾ, ਉਹਨੂੰ ਕਾਹਨੂੰ ਰਵਾਇਆ ਪਾਇਆ?
ਉਹ ਤਾਂ ਹੀ ਮੀਂਹ ਪਾਉ ਰੱਬ।
ਰੋਂਦੀ ਆ।
ਕਹਿੰਦੀ ਗੁੱਡੀ ਚਲ ਗਈ।
ਚਲੋ ਹੋ ਗਈ, ਇਹ ਤਾਂ ਗਈ ਉੱਪਰ ਨੂੰ।
ਧਨੀਆ ਤਾਂ ਹੀ ਰੱਖਿਆ ਹੋਇਆ।
ਧਨੀਏ ਦਾ ਕੰਮ ਇੱਥੇ ਕਰਦੇ ਪਰ ਗੁੱਡੀ ਬਾਰੇ ਲੱਗਣ ਦਾ ਧਨੀਆ।
ਗੁੱਡੀ ਜਾ ਕੇ ਹੁਣ ਮੀਂਹ ਪਾ ਦੀ, ਬਣਾ ਦੀ ਲੁੱਟੀ।
ਐ ਵਿਚਾਰੀ ਗਈ।
ਗੱਲ ਸੁਣ ਲੈ, ਮੈਨੂੰ ਬਣਾਉਣ ਵਾਸਤੇ ਉੱਥੇ ਫੋਟੋ ਲੈ ਬੰਦ ਕਰਕੇ ਉਹ ਸਾਹਮਣੇ ਅੱਗ ਬਲਦੀ ਆ।
ਐਂ ਤੇ ਚੱਕੋ।
ਬਹੁਤ ਚੰਗੀ ਸੀ ਨਾ ਵਿਚਾਰੀ।
ਬਹੁਤ ਚੰਗੀ ਤੇ ਵਿਚਾਰੀ ਗੁੱਡੀ। ਗੁੱਡੀ ਨੇ ਸਾਊ ਵੀ ਤੇ ਬੋਲਦੀ ਵੀ ਨਹੀਂ ਤੇ ਇੰਨਾ।
ਸਾਊ ਵੀ ਤੀ। ਜਿੱਥੇ ਪਾਤੀ ਉੱਥੇ ਪੈ ਜਾਂਦੀ ਸੀ।
ਹਾਂ ਹਾਂ
ਜਿੱਥੇ ਬਹਿ ਜਾਂਦੀ ਸੀ ਉੱਥੇ ਬਹਿ ਜਾਂਦੀ ਸੀ, ਪੈ ਤਾਂ ਹਰੇਕ ਹੀ ਜਾਂਦਾ।
ਹਾਂ, ਜਾਂਦਾ ਹੈ। ਸਾਊ ਬਹੁਤ ਹੀ ਵਿਚਾਰੀ, ਬੋਲਦੀ ਨਹੀਂ ਦੀ ਹੈਗੀ ਗੁੱਡੀ।
ਹਾਂ, ਉਹ ਚੰਗੇ ਬੰਦੇ ਨੂੰ ਹਰੇਕ ਯਾਦ ਕਰਦਾ।
ਚੱਲ
ਖਾਂਦੀ ਪੀਂਦੀ ਵੀ ਨਹੀਂ ਸੀ।
ਕਰਦਾ ਹਾਂ।
ਇੰਦਰ ਦੇਵਤਾ ਉਹਦੀ ਪੁਕਾਰ ਸੁਣ ਲਵੇ, ਮੀਂਹ ਪੈ ਜਾਵੇ।
ਹਾਂ, ਪਰ ਬਹੁਤਾ ਵੀ ਨਾ ਹੜ ਲਿਆ ਤੇ ਫਿਰ ਰੱਬ।
ਹਾਂ, ਠੀਕ ਠੀਕ ਜੇ, ਚੱਲ
ਠੀਕ ਠੀਕ ਜੇ ਪਰ
ਜਿਵੇਂ ਪਹਿਲਾਂ
ਪਰਮਾਤਮਾ।
ਹਾਂ ਨੀ।
ਉੱਥੇ
ਜਿਵੇਂ ਆਹ ਜਿਹੜੀ ਤੱਤੀ ਜੀ ਲੋ ਆ, ਇਹਨੂੰ ਠੰਡ ਜੀ ਕਰ ਦੋ, ਪੰਜ ਛੇ ਦਿਨਾਂ ਬਾਅਦ ਪਾ ਦਿਆ ਕਰੇ।
ਹਾਂ, ਨਾ ਐ ਤਾਂ ਚੱਲ ਖੇਤਾਂ।
ਜਾਣੀ ਆਹ ਵੀ ਮਹਾਰਾਜ ਅਹ, ਜਿਹੜੀ ਚਿੜੀ ਜਾਨਵਰ ਵੀ ਭੁੱਜੇ ਪਏ ਆ।
ਹਾਂ, ਸਭ ਤੋਂ ਬੜੀ ਤਾਂ ਗੱਲ ਇਹ ਹੈ।
ਇੱਕ ਬ- ਬਬੀਹਾ ਕਿਹੜਾ ਹੁੰਦਾ ਜਾਨਵਰ ਜਿਹੜਾ ਮੀਂਹ ਪਏ ਤੇ ਤੁਪਕਾ ਪੈਣਾ ਉਹਦੇ ਗਲ 'ਚ, ਜਿਹਦੇ ਉਹਦੇ ਗਲ 'ਚ ਸਾਰਾ ਹੁੰਦਾ।
ਹਾਂ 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 ਹਾਂ।
ਹਾਂ, ਕਦ ਮੀਂਹ ਪੈਣਾ, ਕਦ ਉਹਨੇ ਪਾਣੀ ਪੀਣਾ।
ਕਾਹਦੋਂ ਨੇ ਪਾਣੀ ਪੀਣਾ, ਸੱਚੀ ਗੱਲ ਆ।
ਦੇਖ ਲਓ ਕੱਦਾ ਤੇ ਆਇਆ।
ਹਾਂ
ਮੈਂ ਤਾਂ ਆਪਣਾ ਬਿੱਲ ਖਾ ਲਿਆ ਜੀ, ਮੂੰਹ ਮਿੱਠਾ ਇੱਥੇ ਹੀ ਕਰ ਲਿਆ।
ਹਾਂ ਹਾਂ
ਮੈਂ ਤੁਸੀਂ ਆਪਣਾ ਜਾ ਕੇ ਹੁਣ ਜਿਹੜਾ ਪ੍ਰਸਾਦ ਤਿਆਰ ਕਰਨਾ ਉਹ ਕਰ ਲਿਓ, ਆਪਾਂ ਨੇ ਤਾਂ ਦੇ ਦਿੱਤੇ ਗੇੜੇ ਲਾ।
ਹਾਂ ਹੂੰ।
ਨਹੀਂ ਹੋ ਗਈ ਕੋਲੀ।
ਹੋਰ ਗੁੱਡੀ ਫੂਕਤੀ ਵਿਚਾਰੀ ਅੱਜ।
ਚਲੋ ਕੋਈ ਨੀ।
ਕਾਲੀਆਂ ਇੱਟਾਂ ਕਾਲੇ ਰੋ।
ਮੀਂਹ ਬਰਸਾਵੇ ਜ਼ੋਰੋ ਜ਼ੋਰ।
ਹਾਂ, ਮੀਂਹ ਬਰਸਾ ਦੇ ਜੋਰੋ ਜੋਰ।
ਹੁਣ ਅਫਸੋਸ ਕਰਨ ਵੀ ਆਉਣਾ ਹੋਣਾ।
ਹੈ।
ਅਫਸੋਸ ਕਰਨ ਵੀ ਆਉਂਦੇ ਹੁੰਦੇ ਆ।
ਹੁਣ ਨਹੀਂ ਟਾਈਮ ਹੈਗਾ ਲੋਕਾਂ ਕੋਲ ਇੰਨਾ।
ਬਸ ਹੁਣ ਟਾਈਮ ਕਿ ਨਹੀਂ ਹੈਗਾ ਇੰਨਾ ਹੁਣ ਅਸੀਂ।
ਹਾਂ।
ਕਿੱਥੇ ਹੁਣ ਤਾਂ ਫੋਨਾਂ ਪਰ ਅਫਸੋਸ ਕਰ ਲੈਂਦੇ ਆ।
ਹਾਂ, ਆ ਜਾਣੇ ਫੋਨ ਹੁਣ ਘੜੀ ਕੁ ਨੂੰ।
ਹੂੰ।
ਹੂੰ
ਹਾਂ, ਕਿਆ ਹੋ ਗਿਆ ਤਾ, ਕਿਆ ਹੋ
ਫੜਾ ਦੇ, ਦੀਦੀ ਫੜਾ ਦੇ।
ਗੁੱਡੀ ਨੂੰ ਕਿਆ ਹੋਇਆ ਤਾ।
ਗਿਆ ਤਾ।
ਹੂੰ ਆਰ ਆਈ ਪੀ ਲਿਖ ਕੇ ਭਾਈ ਆਪਣੀ ਹਾਜ਼ਰੀ ਲਵਾ ਦਿਓ ਕਮੈਂਟਾਂ 'ਚ।
ਇਹ ਗੁੱਡੀ ਵਿਚਾਰੀ ਇਹ ਗੁੱਡੀ ਵਿਚਾਰੀ ਤਿੰਨ ਚਾਰ ਦਿਨ ਪਹਿਲਾਂ ਜੰਮੀ ਸੀ, ਫਿਰ
ਹੈਂ। ਹਾਂ
ਦੋ ਦਿਨ ਬਾਅਦ ਕਰਤੀ ਤਾਂ।
ਉਹ ਉੱਥੇ ਪਈ ਰਹੀ ਵਿਚਾਰੀ, ਜਿੱਥੇ ਪਾਤੀ ਬੋਲੀ ਉਹਨੀ ਵਿਚਾਰੀ ਮੁੜ ਕੇ।
ਹੂੰ।
ਅੱਜ ਫਿਰ ਯਾਦ ਆਈ ਵੀ ਗੁੱਡੀ ਵੀ ਹੈਗੀ ਆ। ਫਿਰ ਅੱਜ ਦੁਪਹਿਰ ਨੂੰ ਕਹਿੰਦੇ ਵੀ ਅੱਜ ਇਹ ਤਾਂ ਵਿਚਾਰੀ ਦਾ ਕਿਰਿਆ ਕਰਮ ਕਰ ਦਿੰਦੇ ਆ।
ਮੁਸਕ ਆਉਣ ਲੱਗ ਗਿਆ ਤਾਂ।
ਮੁਸ਼ਕ ਤਾਂ ਕਾਹਦਾ ਆਉਣਾ ਭਲਾ ਉਹਦੇ ਜਦੋਂ ਫਿਰ ਅੱਜ ਕਿਰਿਆ ਕਰਮ ਕਰਤਾ, ਹੁਣ ਮੀਂਹ ਪੈ ਜਾਵੇ ਜਣੀ ਬਸ ਇੰਨਾ ਕੁ ਬਹੁਤ।
ਹਾਂ,
ਬਾਕੀ ਚਲੋ ਪ੍ਰਸ਼ਾਦ ਬਣਾਓ ਚੱਲ ਕੇ, ਚਲੋ ਚਲੋ ਉੱਠੋ।
ਚਲੋ ਫਿਰ
ਹਰ ਮੀਂਹ ਪਾ ਦੋ।
ਬਣਾਉਨੇ ਆ, ਹੱਥ ਮੂੰਹ ਤਾਂ ਧੋ ਲਈਏ।
ਹਾਂ, ਹੱਥ ਮੂੰਹ ਧੋਣਾ ਜਾਂ ਪ੍ਰਸ਼ਾਦ ਸੰਸਕਾਰ ਕਰਕੇ ਆਈ ਆ ਉਹਦਾ।
ਆ ਜਾਓ ਫਿਰ, ਚਲੋ।
ਬਸ।
ਗੁੱਡੀ ਮਾਰਤੀ,
ਹੂੰ।
ਉਹ ਗੁੱਡੀ ਫੂਕਤੀ।
ਭੁੱਲ ਕੇ ਰੱਖ ਕੇ ਵਿਚਾਰੀ ਨੂੰ ਤਾਂ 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 ਵਾਸਤੇ ਆ ਗਈ।
ਹਾਂ,
ਗੁੱਡੀ ਕਹਿ ਵਿਚਾਰੀ ਗੁੱਡੀ ਮਾਰ।
ਚਲ ਕੋਈ ਨਹੀਂ, ਆ ਜਾਓ ਫਿਰ। ਹੁਣ ਜੋ ਭਾਣਾ ਬੀਤ ਗਿਆ, ਮੰਨਣਾ ਤਾਂ ਪੈਣਾ ਹੀ ਆ।
ਚਲੋ ਭਾਈ, ਚਲੋ ਚਲੋ, ਇਹ ਤਾਂ ਕਰਨਾ ਹੀ ਕਰਨਾ।
ਆ ਭਾਣੇ ਨੂੰ ਇੱਧਰ ਧੋ ਲੋ, ਬਲ ਬਖਸ਼ੇ ਸਾਨੂੰ ਮੰਨਣ ਦਾ।
ਮਹਾਰਾਜ ਸੱਚਾ ਪਾਤਸ਼ਾਹ
ਕਦੇ ਕਿਸੇ ਦੀ ਗੁੱਡੀ ਨਾ ਜਾਵੇ।
ਜਾਵੇ, ਸੱਚੀ ਗੱਲ ਆ। ਰੋ ਨਾ ਭੈਣੇ।
ਕੋਈ ਨਹੀਂ, ਮੰਮੀ ਤਾਂ ਸਾਡੀ ਸੱਚੀਓ ਰੋਣ ਲੱਗ ਜਾਂਦੀ ਆ, ਇਹਦਾ ਦਿਲ ਹੌਲਾ ਹੈ। ਉਧਰ ਦੇਖ ਲਓ ਕੁੜੀ ਨੂੰ ਲੈ।
ਬੋਲ।
ਚਲੋ।
ਪਾਣੀ ਗੰਦਾ ਪਾਣੀ ਪਿਲਾਉਂਗੇ ਪਸ਼ੂਆਂ ਨੂੰ।
ਹੂੰ ਆ ਕਰਨ ਜਦ ਵੀ ਬੋਲੂ ਪੁੱਠਾ ਬੋਲੂ।
ਕਿਆ ਕਹਿੰਦਾ?
ਪੁੱਠਾ ਬੋਲਿਆ।
ਥੱਪੜ ਨਾ ਖਾਲੀ, ਮੈਂ ਤੈਨੂੰ ਭੌਂਕਣਾ ਸਲੋ।
ਹਲੋ, ਤੁਸੀਂ ਚਲੋ ਉੱਪਰ ਨੂੰ ਜਾ ਕੇ ਪ੍ਰਸ਼ਾਦ ਬਣਾਓ, ਮੈਂ ਡੰਗਰਾਂ ਨੂੰ ਨਲਾ ਕੇ ਨਾਲੇ ਪਾਣੀ ਪਿਲਾ ਕੇ ਆਇਆ।
ਠੀਕ ਆ,
ਜਾਓ ਜੀ ਜਾਓ।
ਕਣਕ ਦੇ ਰੋੜੇ ਬਣਾ ਲਓ ਜ਼ਿਆਦਾ ਤੇ ਕਿਸਾਨ ਵੀ ਬਣਾ।
ਥੋੜੇ ਨਹੀਂ ਬਣਾਉਂਦੇ ਹੁੰਦੇ, ਪੀਰਾਂ ਦੇ ਹੁੰਦੇ ਨੇ।
ਉਹ ਫਿਰ ਰੋੜੇ ਤੁਸੀਂ ਤਾਂ ਮਿੱਠਾ ਬਣਾਉਣਾ, ਕੁਝ ਵੀ ਬਣਾ ਲਓ।
ਐ ਪਾਗਲ।
ਅਸੀਂ ਕਸਾਰ ਬਣਾ ਲੈਣਾ। ਚਲੋ
ਚਲੋ
ਕਿਆ ਬਣਾਉਣਾ ਭਾਈ ਹੁਣ?
ਸਾਰ ਉਹਨਾਂ ਦਾ ਥੋੜਾ ਜਿਹਾ
ਬਣਾ ਲਓ ਫਿਰ ਕਸਾਰੇ।
ਕੀ ਹੈ ਉਹ?
ਕੀ ਇਹਦੇ ਚ ਪਿਆ ਗੜਬੀ ਚ, ਫਰਿੱਜ ਚ।
ਲਿਆ
ਸਾਡਾ ਤਾਂ ਮਖਿਆਲ ਬਹੁਤ ਆ।
ਲਿਆ ਲਿਆ ਕਰ ਕਿੱਥੇ ਮਾੜੀ ਮੋਟੀ ਕੜਾਹੀ ਉਹ ਪ੍ਰਸ਼ਾਦ ਢੋਂਗਾ ਜੀ।
ਆ ਲੋ ਵੀ। ਕਿੱਥੇ ਗੜਬੀ? ਆਹ ਡੋਲੂ ਆ ਨਾ।
ਉੱਪਰ ਛੋਟੀ ਜੀ ਕਾਟਬੀ, ਛੋਟੀ ਜੀ ਹੈਗੀ ਆ, ਮੈਨੂੰ ਵੀ ਨਹੀਂ ਪਤਾ ਕੀ ਹੋ ਗਈ ਆ।
ਨਾ ਨਾ, ਗੜਬੀ ਚ ਪਿਆ ਦੇਸੀ ਘੀ।
ਆਂਟੀ ਕਰ ਲੋ ਗੈਸ ਪਰ।
ਲਿਆ ਲਿਆ
ਹੈ ਹਾਂ।
ਭਾਂਡੇ ਬਾਕੀ ਮੈਨੂੰ ਦੇ।
ਕੋਈ ਗੱਲ ਨਹੀਂ, ਹੁਣ ਸਾਡੇ ਘਰ ਦੁੱਖ ਪਿਆ ਵਾ, ਹੁਣ ਸਾਨੂੰ ਘਰ ਦੀ ਉਹਦਾ ਹੋਊਗਾ। ਆਟਾ ਵੀ ਤਾਂ ਚਾਹੀਦਾ ਆਂਟੀ ਨੂੰ, ਕੌਲੀ ਕੁ
ਲਿਆ, ਆਟਾ ਦੇ।
ਉਹ ਕੌਲੀ ਫੜਾ ਦਿੱਤੀ।
ਕੌਲੀ
ਆ ਲਓ।
ਫੁੱਲ ਆਂਟੀ ਹੈ।
ਨਾ ਘੱਟ ਦੱਬੀ ਦੀ ਕਰਨਾ।
ਉਹ ਕਿੱਥੇ ਆ?
ਲੈ ਜੀ।
ਚਮਚਾ ਲੈ ਲਓ।
ਆ।
ਉਹ ਕੜਛੀ ਉਹ ਦੇਖੋ ਉਧਰ।
ਹੋ ਜਾਣਾ ਕਿੱਥੇ ਨਹੀਂ ਪਾਣਾ।
ਗੁੱਡੀ ਵਿਚਾਰੀ
ਕੋਈ ਨਹੀਂ, ਹੁਣ ਗਈ,
ਪਾਣੀ ਦੀ ਮਾਰੀ
ਹੋ ਗਈ ਰੱਬ ਨੂੰ ਪਿਆਰੀ, ਪਾਣੀ ਦੀ ਮਾਰੀ ਹੋ ਗਈ ਰੱਬ ਨੂੰ ਪਿਆਰੀ।
ਪਿਆਰੀ ਮਾਰੀ ਇਹ ਵਿਚਾਰੀ ਕਿਆ ਕਰੇ, ਇਹ ਕਿੰਨੇ ਦਿਨ ਤੇ ਕਹਿੰਦੇ
ਚਲ ਕੋਈ ਨਹੀਂ ਆਂਟੀ, ਹੁਣ ਹਾਂ ਜਾਣਾ ਹੀ ਤਾਂ ਉਹਨੇ ਲਿਖਿਆ ਵਾ, ਉਹਦਾ ਸੱਚ ਆਹੀ ਤਾਂ ਵੀ ਉਹਨੇ ਜਾਣਾ। ਲੱਗੇ ਆ ਜੀ ਅਸੀਂ ਕਸਾਰ ਬਣਾਉਣ। ਪਾਣੀ ਸਾਡਾ ਹੋ ਗਿਆ ਗਰਮ, ਠੀਕ ਹੈ। ਲਓ ਜੀ, ਪੈ ਗਿਆ ਜੀ ਇਹਦੇ ਵਿੱਚ ਆਟਾ। ਘੱਟ ਨਹੀਂ ਕੀ
ਉਹ ਹੈਗਾ
ਉਹਦੇ ਵਿੱਚ ਹੀ ਹੋਊਗਾ ਜੇ ਹੋਇਆ।
ਬੱਚੀ ਜੇ ਹੈਗਾ।
ਮਾਤਾ ਦੇਖਦੀ ਆ ਕੇ। ਹੋ ਗਿਆ ਸੀ ਇੱਕ ਨਵਾਂ ਹੀ ਕੰਮ। ਨਵਾਂ ਕੰਮ ਦਾ ਭਾਵ ਆਇਆ ਕਿ ਫੋਨ ਬਹੁਤ ਜ਼ਿਆਦਾ ਹੋ ਗਿਆ ਸੀਗਾ ਗਰਮ, ਫਰਿੱਜ ਦੇ ਵਿੱਚ ਰੱਖਤਾ ਸੀ। ਇੱਧਰ ਸਾਡਾ ਬਣ ਗਿਆ ਕਸਾਰ। ਅਗਰ ਤੁਹਾਨੂੰ ਕਸਾਰ ਦੀ ਚਾਹੀਦੀ ਹੈ ਜੀ ਵੀਡੀਓ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਕਸਾਰ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਕਰਾਂਗੇ ਜੀ ਸ਼ੇਅਰ, ਠੀਕ ਹੈ। ਤੇ ਸਾਡਾ ਹੋ ਗਿਆ ਜੀ ਕਸਾਰ ਆਲਮੋਸਟ ਪੂਰਾ ਡਨ, ਕਿਉਂਕਿ ਗਰਮੀ ਦਾ ਮੌਸਮ ਹੈ ਤਾਂ ਫੋਨ ਸਾਰਾ ਕੁਝ ਜਵਾਬ ਦੇਈ ਜਾ ਰਿਹਾ, ਤਾਂ ਬਹੁਤ ਜ਼ਿਆਦਾ ਜ਼ਰੂਰੀ ਇਹਨਾਂ ਦੀ ਕੇਅਰ ਕਰਨਾ। ਗਰਮ ਹੋ ਗਿਆ ਸੀ ਤਾਂ ਫਿਰ ਮੈਂ ਫਰਿੱਜ ਦੇ ਉੱਪਰਲੇ ਖਾਨੇ ਦੇ ਵਿੱਚ ਰੱਖਤਾ, ਇਸ ਕਰਕੇ ਲੋ ਸਾਡਾ ਕਸਾਰ ਹੋ ਗਿਆ ਜੀ ਡਨ। ਪਾਉਂਦੇ ਆ ਜੀ ਹੁਣ ਇਹਨਾਂ ਨੂੰ ਕੌਲੀਆਂ ਦੇ ਵਿੱਚ। ਆ ਜਾਓ।
ਸੁਣਦੀ ਨਹੀਂ।
ਕਿਹਦਾ?
ਹੂੰ
ਭੋਗ ਵੇ ਗੁੱਡੀ ਦਾ ਅੱਜ ਭੋਗ ਆ।
ਠੀਕ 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 ਹੈ।
ਅੱਛਾ ਨੀ ਭੈਣੇ, ਮੈਂ ਤਾਂ ਸਫਾਈਆਂ ਤੇ ਆਤੀ ਰਹੀ ਆ।
ਇਹਨੂੰ ਥੱਲੇ ਬੈਠੋ। ਨਹੀਂ ਆ ਜਾ।
ਆ ਜਾ ਸੰਦੀਪ, ਸੰਦੀਪ ਆ ਜਾ ਕੁੜੇ।
ਗੁੱਡੀ ਦਾ ਭੋਗ ਵੀ ਪਾਤਾ। ਨਹੀਂ ਆ ਗਈ ਭੈਣੇ, ਗੁੱਡੀ ਦੇ ਭੋਗ ਚ ਹਾਜ਼ਰੀ ਲਵਾਉਣ।
ਕਰਨ ਆ ਜਾ।
ਇਹ ਮੈਨੂੰ ਤਾਂ ਪਤਾ ਹੀ ਨਹੀਂ ਤਾਂ।
ਇਹ ਗੁੱਡੀ
ਕਰਨ ਆ ਜਾ। ਵਿੱਕੀ ਕਿੱਥੇ ਆ?
ਵਿੱਕੀ ਆਉਂਦਾ ਹੈ।
ਮਾੜੇ ਜੀ ਉਹ ਸਾਜੀ ਭਾਜੀ ਦੰਦਾ ਏ।
ਅੱਛਾ,
ਆ ਜਾ, ਬਹਿ ਜਾ ਤੂੰ ਵੀ।
ਨੀ ਗੁੱਡੀ ਦਾ ਭੋਗ ਆ ਭਾਈ,
ਗੁੱਡੀ
ਹੂੰ
ਖਾਓ। ਨੀ ਗੁੱਡੀ ਦਾ ਭੋਗ ਆ।
ਅੱਜ ਗੁੱਡੀ ਦਾ ਭੋਗ ਪਾਤਾ ਫਿਰ ਮਹਾ ਭਾਈ ਗਰਮੀ ਬਹੁਤ ਆ।
ਆ ਅੱਜ ਹੀ ਕਰ ਦਈਏ ਕੰਮ।
ਹੋਰ ਕਿਆ ਆਣ ਜਾਣੇ ਆ।
ਆ
ਨਾ ਸਾਰੇ ਕੰਮ ਇਕੱਠੇ ਹੀ ਨਿਬੇੜਤੇ।
ਇਹ ਪਤਾ ਕਿਆ ਗੱਲ, ਗਰਮੀ ਬਹੁਤ ਆ ਭਾਈ, ਫਿਰ ਨਹੀਂ ਹੁੰਦਾ ਹੈਗਾ।
ਹੁਣ ਤਾਂ ਨਾਲ ਦੀ ਨਾਲ ਹੋ ਜਾਂਦਾ।
ਚੁੱਪ।
ਹਾਂ ਲੈ ਭਾਈ ਚੱਕੋ ਤੁਸੀਂ ਵੀ ਭੋਰਾ ਭੋਰਾ ਰੋਟੀ ਖਾਓ ਆਪਣਾ।
ਨਾ ਭੈਣੇ, ਮੈਨੂੰ ਨੰਗਣ ਤਾਂ ਰਾਹ ਦਵੋ।
ਇੱਥੇ ਬਹਿ ਜਾ।
ਹੂ ਗਰਮ।
ਗਰਮ ਬਹੁਤ ਆ, ਮੂੰਹ ਨਾ ਚੜਾ ਦੇ।
ਨਾ ਵੇ।
ਮਿੱਠਾ ਕਾਹਨੂੰ ਬਣਾਉਣਾ ਤਾਂ ਗੁੱਡੀ ਕਿਤੇ ਜਾਣ ਲਾਇਕ ਸੀ।
ਨਾ ਠੰਡਾ।
ਅ- ਅ, ਕੋਈ ਨਾ।
ਨਾ ਭੈਣੇ, ਤੂੰ ਮਿੱਸੀਆਂ ਰੋਟੀ, ਮੂੰਹ ਮਿੱਠੀਆਂ ਰੋਟੀਆਂ ਖਵਾ ਦਿੰਦੀ।
ਹਾਂ, ਇਹ ਤਾਂ ਨਹੀਂ।
ਇਹ ਮਿੱਠੇ ਦਾ ਤਾਂ ਹੱਕ ਨਹੀਂ,
ਇਹ ਤਾਂ ਬਈ ਤਕੜੀ ਐ, ਇਹਨੇ ਤਾਂ ਹੋ ਕਰਿਆ।
ਮਿੱਠੇ ਦਾ ਤਾਂ ਹੱਕ ਨਹੀਂ ਦਾ ਬਣਦਾ।
ਨਹੀਂ ਨਹੀਂ ਨਹੀਂ,
ਹਾਂ, ਨਾ ਤੂੰ ਦੂਰ ਪਾਣੀ ਪਿਲਾ ਦਿੰਦੀ।
ਗੁੱਡੀ ਤਾਂ ਹੈ।
ਉਹ ਨਹੀਂ, ਉਹਨੇ ਤਾਂ ਬਣਾਈ ਆ ਵੀ ਸਾਡੀ ਗੁੱਡੀ ਜਿੱਥੇ ਵੀ ਜਨਮ ਲਵੇ ਜੁਗ ਜੁਗ ਜੀਵੇ, ਖੁਸ਼ੀ ਨਾਲ ਤੋਰਤੀ ਅਸੀਂ ਆਪਣੀ ਗੁੱਡੀ।
ਕੋਈ ਨਾ, ਥੋੜਾ ਥੋੜਾ ਆ ਪੁੱਤ, ਤੱਤਾ ਤੱਤਾ ਬਹੁਤ ਆ।
ਨਹੀਂ, ਇਹ ਤਾਂ ਸਵਾਦ ਬਹੁਤ ਆ।
ਹਾਂ,
ਇਹ ਤਾਂ ਮੇਰੀ ਭੈਣ ਔਰ ਮੈਂ ਗਰਮੀਆਂ ਦੇ ਵਿੱਚ ਸਾਡਾ ਤਾਂ ਸੁੱਕ ਭਰੂੜਾ ਹੀ ਹੁੰਦਾ ਵਾ।
ਬਸ ਕਰ, ਕਾਹਨੂੰ ਅਫਸੋਸ ਕਰਨਾ ਹੀ ਕੀ ਆ।
ਮੈਂ ਵੀ ਬਾਬਣ।
ਉਹ ਮੈਨੂੰ ਮੇਰੀ ਭੈਣ ਯਾਦ ਆ ਗਈ।
ਹਾਏ ਵੇ ਗੁੱਡੀ।
ਪਤਾ ਕਿਆ ਗੱਲ, ਮੈਂ ਕਿਹਾ ਆਏ ਆ ਵੀ ਅੱਜੇ ਕਰਨਾ ਕੰਮ ਨਿਬੜਾ ਦੇਵਾਂ।
ਹੂੰ
ਹਾਂ,
ਸਾਰੇ ਕੰਮ ਇਕੱਠੇ ਹੀ ਵੇੜ ਚੱਲੀ।
ਫਿਰ ਹੁਣ ਤੁਸੀਂ ਵੀ ਦੋ ਭੈਣਾਂ ਇਕੱਠੀਆਂ ਹੋਈਆਂ ਹੋਈਆਂ, ਫਿਰ ਕਿਹਨੇ ਆਉਣਾ ਇੱਥੇ, ਕਿਹਨੇ ਜਾਣਾ ਕਰਨਾ।
ਗਰਮ ਆ।
ਇਹ ਵੀ ਹੈ ਭੈਣ ਸਾਡੀ, ਪਤਾ ਨੀ ਕਿੱਧਰ ਨੂੰ ਸੀ।
ਹੂੰ
ਹੋਰ ਕਿਆ।
ਕੋਈ ਨਹੀਂ ਚੱਲ।
ਕਿਆ ਕਰੀਏ।
ਮਾਰ ਕੋ।
ਹਾਂ, ਗਰਮੇ ਗਰਮੇ ਮੂੰਹ ਚ ਪਾ ਲਈ।
ਨਾ ਭੈਣੇ, ਗਰਮ ਤਾਂ ਹੈ।
ਨਹੀਂ, ਮੂੰਹ ਫੂਕ ਲੰਦੀ
ਹਾਏ ਸਾਡੀ ਗੁੱਡੀ ਕੇ।
ਇਹ ਹੌਲੀ ਹੌਲੀ ਠੰਡਾ ਹੁੰਦਾ ਹੁੰਦਾ ਕੜਾਏ।
ਨਹੀਂ
ਨਹੀਂ, ਮੈਂ ਮਰ ਜਾਂਦੀ।
ਆ ਪੁੱਤ, ਤੂੰ ਹੱਥ ਨਾ ਜਲਾ ਲਈ।
ਨੀ ਗੁੱਡੀ ਸਾਡੀ ਕਿਹੜੀ
ਫੇਰ ਕੁੜੀਆਂ ਨਿਆਣਿਆਂ ਨੂੰ ਐ
ਨਿਆਣੇ
ਦੇਸ ਚਲੇ
ਦੁੱਖ,
ਦਾ ਘਰੇ ਛੱਡੀ ਆਉਂਦੀ ਭਾਗ ਬੱਲੇ,
ਗਈ।
ਐ ਜੇ ਦੁੱਖ ਦੇ ਵਿੱਚ ਨਹੀਂ ਲਿਆਈ ਦੇ ਨਿਆਣਿਆਂ ਨੂੰ।
ਨਾ ਵੇਣੇ, ਤਾਂ ਮੇਰੇ ਨਾਲ ਹੀ ਲੈਣ ਫੜ ਲੈਂਦੇ ਆ।
ਅਸੀਂ ਵੀ ਗੁੱਡੀ ਦਾ ਸੋਗ ਕਰਨੇ।
ਕਿੱਥੇ ਮੈਂ ਜਾਂਦੀ ਆ, ਚੁੰਨੀ ਪਿੱਛੇ ਤੇ ਪੱਲਾ ਹੀ ਫੜ ਲੈਂਦੇ।
ਛੱਡੀ ਆਉਂਦੀ ਘਰੇ ਇਹਨਾਂ ਨੂੰ।
ਤਾਂ ਹੀ ਤਾਂ ਮੈਂ ਭੈਣੇ ਲੇਟ ਹੋ ਗਈ।
ਹਾਂ ਦੇਖ
ਅੱਛਾ, ਆ ਤਾਂ ਮੈਂ ਤਾਂ ਆਪ ਕਹਿੰਦੀ ਮੈਂ ਕਿਹਾ ਸੰਦੀਪ ਨਹੀਂ ਆਈ।
ਆ ਮਾਸੂਮ ਜਿਹਾ ਚਿਹਰਾ, ਇਹਨੂੰ ਜਦ ਬੜੀ ਹੋਊਗੀ ਪਤਾ ਲੱਗੂਗੀ ਗੁੱਡੀ ਵੀ ਤੀ ਇੱਕ, ਕਿਆ ਬੀਤੂਗੀ ਇਹਦੇ ਪਰ।
ਲੜਦੀ ਆ, ਕਿਆ ਲੜਦੀ ਆ?
ਇਹਦੇ ਪਰ ਕਿਆ ਬੀਤੂਗੀ ਵੀ ਗੁੱਡੀ ਵੀ ਤੀ ਇੱਕ।
ਮੈਂ ਤੇ ਵੀ ਹਾਕ ਮਾਰ ਦੋ।
ਹਾਏ ਉਹ ਗੁੱਡੀ ਆ ਜਾ।
ਗੁੱਡੀ ਵੀ ਪਾ ਜਾ।
ਹੁਣ ਪਹੁੰਚ ਗਈ, ਅਰਦਾਸ ਕਰਦੀ ਹੋਣੀ ਆ ਵੀ ਪ੍ਰਮਾਤਮਾ ਸੁਣ ਲਾ।
ਹਾਂ, ਕਰਦੀ ਹੋਣੀ ਆ ਮਹਾਰਾਜ ਸੁਣ ਲਾ।
ਆਂਟੀ ਜਲਦੀ।
ਹਾਂ, ਇਹ ਤਾਂ ਜਾਨੂ ਬੰਦਾ ਘਰਾਂ ਪਿਆ ਹੁੰਦਾ, ਉੱਪਰ ਪਹੁੰਚ ਜਾਂਦੇ ਆ, ਸਿਰਫ ਸਾਹ ਹੀ ਸਾਡੇ ਵਿੱਚ,
ਹੂੰ ਰੂਹਾਂ ਹੁੰਦੀਆਂ ਨਾ। ਹੂੰ ਹੂੰ
ਕੁਛ ਨਹੀਂ ਹੈਗਾ।
ਸੋ ਕਮੈਂਟਾਂ ਦੇ ਵਿੱਚ ਵੀ ਆਪਣੀ ਤੁਸੀਂ ਵੀ ਹਾਜ਼ਰੀ ਲਵਾਓ ਜੀ।
ਦੋ ਮਿੰਟ, ਇੱਕ ਮਿੰਟ ਦਾ ਨੀ ਸਾਹ ਹੁੰਦੇ ਤੇ ਇੱਕ ਮਿੰਟ ਦਾ
ਘੜੀ ਦਾ ਭਰੋਸਾ ਨਹੀਂ।
ਹੂੰ ਹਾਜ਼ਰੀ ਲਵਾਓ ਜੀ ਤੁਸੀਂ ਵੀ ਆਪਣੀ।
ਹੂੰ
ਕੋਈ ਉਹ ਆ ਜਿਹੜਾ ਰੱਬ ਤੋਂ ਮੰਗ ਕੇ ਕਹਿੰਦਾ ਮੈਨੂੰ ਪੰਜ ਮਿੰਟ ਦੇ ਦੇ।
ਹਾਂ ਹਾਂ,
ਕੀ ਮਨਿਆਦਾ ਤੇਰੀਆਂ ਪਾਣੀ ਦੀਆਂ ਬੁਲਬੁਲਿਆ,
ਬੋਲ ਸੱਚੀ ਗੱਲ ਆ।
ਹੂੰ
ਇਹ ਤਾਂ ਬਸ ਇੱਕ ਵਾਰ ਆਉਣੀ ਜਾਣੀ ਆ।
ਹਾਂ,
ਹੂੰ ਚਲੋ ਜੀ ਫਿਰ ਠੀਕ
ਚੱਲ ਹੁਣ ਆਏ
ਮੇਰੀ ਮੇਰੀ
ਹੈ।
ਨਿਬੜ ਗਿਆ ਕੰਮ।
ਕਰੀ ਜਾਂਦਾ ਹੈ।
ਮੈਂ ਕਿਹਾ ਅੱਜ ਨਿਬੜ ਗਿਆ ਗੁੱਡੀ ਦਾ ਕੰਮ।
ਹਾਂਜੀ ਹਾਂ,
ਹੋਰ
ਨਹੀਂ ਮੁਸਕੇ ਮਾਰੀ ਜਾਂਦਾ ਤਾਂ ਪਈ ਦਾ ਆ।
ਤੱਤੀ ਆ, ਮੇਰਾ ਮੂੰਹ ਫੂਕਤਾ ਨਹੀਂ।
ਤੁਸੀਂ ਵੀ ਖਾ ਲਓ, ਸਾਡੇ ਪਿੱਛੇ ਤੇ ਪਤਾ ਨਹੀਂ ਖਾਣੀ ਹੈ, ਪਤਾ ਨਹੀਂ ਨਹੀਂ ਖਾਣੀ।
ਮੁਸਕ ਕਿਵੇਂ ਮਾਰਦੀ ਆ?
ਨਾ ਭੈਣੇ, ਖਾ ਲਾ, ਹੌਸਲਾ ਰੱਖ। ਤੇਰੀ ਗੁੱਡੀ ਨੇ ਤਾਂ ਜਾ ਕੇ ਕਿੰਨਿਆਂ ਦਾ ਦਿਲ ਖੁਸ਼ ਕਰਨਾ ਮੀਂਹ ਪਾ ਕੇ।
ਹੂੰ, ਠੰਡਕ ਪਹੁੰਚਾਉਣੀ ਆ।
ਕੋਈ ਨਹੀਂ ਆਂਟੀ, ਮੈਨੂੰ ਲੱਗਦਾ ਤੇਰੇ 'ਚ ਵੀ ਮੰਮੀ ਦਾ ਫਰਕ ਪੈਣ ਲੱਗ ਗਿਆ ਵੀ ਅੱਖਾਂ ਜੀਆਂ ਭਰਨ ਲੱਗ ਗਈ। ਮੰਮੀ ਵੀ ਜਦ ਅੱਖਾਂ ਭਰ ਲੈਂਦੀ ਐ, ਇਹ ਵੀ ਭਰਨ ਲੱਗ ਗਈ ਅੱਖਾਂ।
ਕਿਆ ਕਰੀਏ, ਦਿਲੇ ਬਹੁਤ ਕਮਜ਼ੋਰ ਹੋਈ ਜਾਂਦੇ ਆ, ਐਨੇ ਦੁੱਖ ਆਈ ਜਾਂਦੇ ਆ, ਦਿਲ ਕਮਜ਼ੋਰ ਹੋਈ ਜਾਂਦੇ ਆ।
ਦਿਨ ਬ ਦਿਨ ਸਿਆਣ ਦਾ ਹੋ ਜਾਂਦੇ।
ਬੰਬਰੀ ਤੇ ਜਾ ਕੇ
ਨਾ।
ਅੰਬਰੀ ਵੀ ਜਾਉ।
ਚਲੋ ਜੀ ਫਿਰ ਠੀਕ ਆ।
ਚੱਲਦੇ ਆ ਇੱਕ ਦਿਨ ਸੁਖਵੀਰ, ਚੱਲ ਆਪਾਂ ਜਾ ਆਈਏ ਇੱਕ ਦਿਨ।
ਚੱਲਦੇ ਆਪਾਂ ਦੋਨੇ ਚੱਲਾਂਗੇ, ਤੂੰ ਨਾ ਰਹਿਣ ਦੇ ਘਰੇ।
ਹੈਂ, ਹੋਰ ਹਾਂ ਇਹਨਾਂ ਨੂੰ।
ਚਲੋ ਜੀ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਨਹੀਂ, ਵੀ ਆਏ ਹੋਇਆ ਰਹਿ ਇੱਕ ਦਾ ਸਿਰ ਫਟ ਗਿਆ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਿਓ। ਸੋ ਰਿਕੁਐਸਟ ਹੈ ਜੀ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਰ I P ਲਿਖ ਕੇ ਜ਼ਰੂਰ ਹਾਜ਼ਰੀ ਲਗਵਾਓ ਜੀ।
ਗਰਮੀ ਸਾਰੇ ਪਤਾ ਨਹੀਂ ਪਈ।
Thank you ਫਿਰ।